ਹਾਂਜੀ ਭਾਜੀ ਕੀ ਨਾਂ ਤੁਹਾਡਾ ਮੇਰਾ ਨਾਂ ਹਰਪਾਲ ਸਿੰਘ ਤੇ ਕਿਹੜਾ ਪਿੰਡ ਪਿੰਡ ਕੋਟਮੋਲ ਵੀ ਜ਼ਿਲ੍ਹਾ ਗਰਦਾਸਪੁਰ ਦਾ ਡੇਰਾ ਬਾਬਾ ਨਾਨਕ ਅੱਛਾ ਆ ਜਿਹੜੀ ਤੁਹਾਡੇ ਪਿੰਡਾਂ 'ਚ ਅੱਗ ਲੱਗੀ ਕਿਸ ਤਰ੍ਹਾਂ ਲੱਗੀ ਅੱਗ ਦਾ ਪਤਾ ਨਹੀਂ ਲੱਗਾ ਕੁਦਰਤੀ ਪਿੱਛੋਂ ਅੱਗ ਆਈ ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ ਸਾਰੀ ਦੁਨੀਆ ਹੀ ਦੂ ਤਿੰਨਾ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ ਕੋਈ ਨਾਲ ਲੋਕਾਂ ਦੇ ਸੜ ਗਏ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਪਰ ਦੁਨੀਆ ਦਾ ਧੰਵਾਦ ਆ ਦੂਜੇ ਦੂ ਦੋ ਚੋ ਚੋ ਪਿੰਡਾਂ ਚੋਂ ਦੁਨੀਆ ਆ ਗਈ ਹਜ਼ਾਰਾਂ ਨਾ ਹੀ ਇੱਥੇ ਤੇ ਅੱਗ ਤੇ ਕਾਬੂ ਪਾਇਆ ਕਿਸ ਨੇ ਰੀਪਰ ਪਾਇਓ ਵੀ ਟਰੈਕਟਰ ਲੈ ਕੇ ਆ ਗਿਆ ਕਿਸੇ ਨੇ ਕੁਝ ਸਾਡੀ ਬੰਨਾ ਰਿਹਾ ਹੀ ਨਹੀਂ ਘੱਟ ਤੋਂ ਘੱਟ 50 ਟਰੈਕਟਰ ਹੀ ਪੈਲੀ ਵਾਉਣ ਵਾਲੇ ਲੱਗੇ ਹੋਣੇ ਨੇ ਕਿੰਨੀ ਕੀ ਕਿਲੇ ਜਮੀਨ ਸੜ ਗਈ ਜਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ ਪਰ ਕਣਕ ਵੀ ਬਹਾਵਾ ਸੜ ਚੁੱਕੀ ਆ ਨਾਰੀ ਵੀ ਬਹਾਵਾ ਸੜਿਆ ਪਰ ਅੰਦਾਜ਼ਾ ਨਹੀਂ ਹੈਗਾ ਵੇਖਿਆ ਜਾਏਗਾ ਪੁੱਛਿਆ ਜਾਏਗਾ ਪਿੰਡ ਵਿੱਚ ਵੀ ਕਿਦੀ ਕਿਦੀ ਸੜੀ ਹੈ ਪਰ ਜ਼ਿਆਦਾ ਸੜ ਚੁੱਕੀ ਹੈ ਕਣਕਾ ਦਿਖਣ ਨਹੀਂ ਕਣਕ ਸਾਹਮਣੇ ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਦੀ ਕਾਬੀ ਅੰਦਰ ਹਾਂਜੀ ਕੀ ਨਾਮ ਭਜੀ ਤੁਹਾਡਾ ਗੁਰਪ੍ਰਿੰਦਰ ਸਿੰਘ ਕਿਹੜਾ ਪਿੰਡ ਕੋਟ ਮੋਲ ਇੱਕ ਅੱਗ ਜਿਹੜੀ ਲੱਗੀ ਏ ਕਿਦਾਂ ਲੱਗੀ ਏ ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਾਂ ਚੋਂ ਆ ਲਈ ਏ ਅੱਛਾ ਤੇ ਕਿੰਨਾ ਕੁ ਨੁਕਸਾਨ ਆਇਆ ਨੁਕਸਾਨ ਕਾਫੀ ਹੋਇਆ ਤੁਹਾਡੇ ਸਾਹਮਣੇ ਹੀ ਵੇਖੋ ਦੂਰ ਦੂਰ ਤੱਕ ਜੇ ਵੀ ਧੂੰਆਂ ਦੇ ਆ ਨੀ ਆ ਜਿਹੜੀ ਫਾਇਰ ਵਾਲੀ ਕੱਢੀ ਕਿੰਨਾ ਚਿਰਾਂ ਮਾਤ ਆਈ ਤੇ ਲੱਗਦਾ ਘੰਟਾ ਇੱਕ ਲੇਟ ਆਈ ਉੰਨਾ ਚਿਰ ਨੂੰ ਸਵਾਹ ਹੋ ਗਿਆ ਸਾਰਾ ਕੁਝ ਅੱਛਾ ਨੁਕਸਾਨ ਕਿੰਨਾ ਕੁ ਹੋ ਗਿਆ ਨੁਕਸਾਨ ਤੁਹਾਡੇ ਸਾਹਮਣੇ ਹੀ ਕਾਫੀ ਹੋ ਗਿਆ